ਭਾਈ ਦੇਖੋ, ਰੀਸੈਂਟ ਕੁਝ ਦਿਨਾਂ ਦੇ ਵਿੱਚ ਕਾਫੀ ਮੇਜਰ ਅਪਡੇਟਸ ਆਈਆਂ ਨੇ। ਤਿੰਨ ਨਵੇਂ ਇੰਗਲਿਸ਼ ਟੈਸਟ ਵੀ ਲਾਂਚ ਕੀਤੇ ਆ ਕਿ ਹੁਣ ਪੀਟੀਈ ਜਾਂ ielts ਤੋਂ ਇਲਾਵਾ ਐਪਲੀਕੈਂਟ ਆ ਨਵੇਂ ਤਿੰਨ ਟੈਸਟ ਵੀ ਦੇ ਸਕਣਗੇ।
ਅੱਛਾ, ਹੁਣ ਜਿਹੜਾ ਈਓਈ ਸਿਸਟਮ ਆ, ਉਹਦੇ 'ਚ ਕੋਈ ਤਬਦੀਲੀ ਜਾਂ ਕੀ ਹੋਊਗਾ ਜੀ ਉਹਦੇ?
ਐਪਲੀਕੈਂਟਸ ਜਿਨ੍ਹਾਂ ਨੂੰ ਕੋਲੇ ਇੱਕ ਸਾਲ ਜਾਂ ਦੋ ਢਾਈ ਸਾਲ ਦਾ ਐਕਸਪੀਰੀਅੰਸ ਹੋਊਗਾ, ਹੁਣ ਉਹ ਪੰਜ ਦੀ ਥਾਂ ਤੇ ਆਪਦੇ ਪੰਜ ਪੁਆਇੰਟ ਉਹਨਾਂ ਦੇ ਇਨਕਰੀਜ਼ ਹੋ ਗਏ ਨੇ। ਉੱਥੇ ਇੰਟੀਮੇਟ ਦੇ ਦਿੱਤਾ ਕਿ ਇਹਨਾਂ ਨੂੰ ਅਗਲੇ ਪੰਜ ਸਾਲਾਂ ਦੇ ਲਈ ਚੁਰੰਜਾ ਹਜ਼ਾਰ ਵੈਲਡਰ ਦੀ ਜ਼ਰੂਰਤ ਹੈ, ਤਾਂ automatically they are going to give the lot of the invitation to the welder occupation.
ਹੂੰ ਹੁਣ ਦੋ ਤਿੰਨ ਕੁ ਜਿਹੜੇ ਪ੍ਰੋਫੈਸ਼ਨ ਬੜੀ ਚਰਚਾ 'ਚ ਰਹਿੰਦੇ, ਸ਼ੈਫ ਹੋ ਗਏ, ਮੋਟਰ ਮਕੈਨਿਕ ਹੋ ਗਏ ਤੇ ਨਾਲ ਈਐਨ ਐਨਰੋਲਡ ਨਰਸ, ਇਹ ਤਿੰਨਾਂ ਦਾ ਭਵਿੱਖ ਕੀ ਸਮਝਦੇ ਹੋ?
ਹਾਂਜੀ ਹਾਂਜੀ ਸ਼ੈਫ ਆਕੂਪੇਸ਼ਨ ਦੇ ਵਿੱਚ ਵਿਕਟੋਰੀਆ, ਵੈਸਟਰਨ ਆਸਟ੍ਰੇਲੀਆ, ਤਸਮਾਨੀਆ, ਜਿਹੜੀ ਆ ਸਟੇਟਸ ਨੇ, ਇਹਨਾਂ ਨੇ ਬਹੁਤ ਵਧੀਆ ਇਨਵੀਟੇਸ਼ਨ ਦਿੱਤੇ ਨੇ। ਜੇਕਰ ਤੁਸੀਂ ਮੋਟਰ ਮਕੈਨਿਕ ਆਕੂਪੇਸ਼ਨ ਨੂੰ ਬਿਲੋਂਗ ਕਰਦੇ ਹੋ ਤਾਂ ਉਹਨਾਂ ਵਾਸਤੇ ਜ਼ਿਆਦਾ ਵਧੀਆ ਸਟੇਟ ਹੋਊਗੀ ਜੀ ਐਨ ਐਸ ਡਬਲਿਊ, ਕਿਉਂਕਿ ਲਾਸਟ ਈਅਰ ਵੀ ਐਨ ਐਸ ਡਬਲਿਊ ਨੇ ਮੋਟਰ ਮਕੈਨਿਕ ਨੂੰ ਬਹੁਤ ਵਧੀਆ ਇਨਵਾਈਟ ਦਿੱਤੇ ਨੇ।
ਕਈ ਬੱਚੇ ਨਾ ਇੱਥੇ ਮਲਟੀਪਲ ਐਜੂਕੇਸ਼ਨ ਕਰੀ ਬੈਠੇ ਆ ਤੇ ਉਹਨਾਂ 'ਚ ਮਲਟੀਪਲ ਸਕਿੱਲ ਹੈਗੇ ਆ, ਤੇ ਉਹ ਕੀ ਇੱਕ ਆਰਓਈ ਕਰਨ ਤੋਂ ਬਾਅਦ ਉਹ ਦੂਜੇ 'ਚ ਨਹੀਂ ਪਾ ਸਕਦੇ ਜਾਂ ਕਰ ਸਕਦੇ ਆ?
ਹਾਂਜੀ, ਜੇ ਆਪਾਂ ਨਜ਼ਰ ਮਾਰੀਏ ਕਿ ਡਿਪਾਰਟਮੈਂਟ ਕਿਸ ਚੀਜ਼ ਨੂੰ ਇਸ ਟਾਈਮ ਪ੍ਰਮੋਟ ਕਰ ਰਿਹਾ, ਤਾਂ ਕੰਸਟਰਕਸ਼ਨ ਇੱਕ ਵਨ ਆਫ the sector ਕਿ ਹਰੇਕ ਪਾਸੇ ਕੰਸਟਰਕਸ਼ਨ ਦਾ ਬੋਲਾ ਬੋਲਬਾਲਾ ਇਸ ਟਾਈਮ।